ਸਤਿ ਸ਼੍ਰੀ ਅਕਾਲ ਜੀ। ਅੱਜ ਪਾਉਣ ਜਾ ਰਹੇ ਹਾਂ ਔਲਿਆਂ ਦਾ ਅਚਾਰ। ਉਹਦੇ ਲਈ ਆਪਾਂ ਔਲਿਆਂ ਨੂੰ ਕੁਝ ਦੇਰ ਪਾਣੀ ਵਿੱਚ ਉਬਾਲ ਲਵਾਂਗੇ ਤਾਂ ਜੋ ਗਿਟਕਾਂ ਤੇ ਜਿਹੜੀਆਂ ਫਾਂਕਾਂ ਨੇ ਵੱਖਰੀਆਂ ਹੋ ਜਾਣ। ਗਿਟਕਾਂ ਤੋਂ ਫਾਂਕਾਂ ਵੱਖਰੀਆਂ ਕਰਨ ਤੋਂ ਬਾਅਦ ਕੜਾਹੀ ਵਿੱਚ ਲਵਾਂਗੇ ਆਪਾਂ ਸਰ੍ਹੋਂ ਦਾ ਤੇਲ। ਉਸ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਇਹ ਜਿਹੜੀਆਂ ਫਾਂਕਾਂ ਨੇ ਉਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਚੰਗੀ ਤਰ੍ਹਾਂ ਹਿਲਾਉਂਦੇ ਹੋਏ ਇਹਦਾ ਜਿਹੜਾ ਪਾਣੀ ਆਪਾਂ ਸੁਕਾਵਾਂਗੇ। ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ ਅਤੇ ਨਾਲ ਹੀ ਪਾਵਾਂਗੇ 2 ਚਮਚ ਇਹਦੇ ਵਿੱਚ ਬੇਸਿਕ ਨਮਕ, ਜਿਹੜਾ ਆਪਾਂ ਆਮ ਆਪਣੇ ਘਰ ਵਿੱਚ ਵਰਤਦੇ ਹਾਂ। ਨਮਕ ਤੋਂ ਬਾਅਦ ਇਹਦੇ ਵਿੱਚ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਆਪਾਂ ਵਿੱਚ ਪਾ ਦਾਂਗੇ ਥੋੜ੍ਹੀਆਂ ਜਿਹੀਆਂ ਮਿਰਚਾਂ। ਇੱਥੇ ਲਾਲ ਮਿਰਚਾਂ ਪਾ ਰਹੇ ਹਾਂ ਕਿਉਂਕਿ ਲਾਲ ਮਿਰਚਾਂ ਦਾ ਜਿਹੜਾ ਕਲਰ ਆ ਬਹੁਤ ਸੋਹਣਾ ਹੁੰਦਾ। ਔਰ ਥੋੜ੍ਹੀਆਂ ਜਿਹੀਆਂ ਪਾ ਰਹੇ ਹਾਂ ਆਪਾਂ ਕਾਲੀ ਮਿਰਚ। ਇੱਥੇ ਆਪਾਂ ਘਰ ਦੀ ਕੁੱਟੀ ਹੋਈ ਕਾਲੀ ਮਿਰਚ ਵਿੱਚ ਪਾ ਰਹੇ ਹਾਂ। ਨਾਲ ਪਾਵਾਂਗੇ ਥੋੜ੍ਹੀ ਜਿਹੀ ਹਲਦੀ। ਇੱਥੇ ਤੁਸੀਂ ਆਪਣੇ ਮਨਪਸੰਦ ਹੋਰ ਵੀ ਮਸਾਲੇ ਪਾ ਸਕਦੇ ਹੋ। ਤੁਸੀਂ ਕਲੌਂਜੀ, ਮੇਥਰੇ ਜਾਂ ਤੁਸੀਂ ਜੇਕਰ ਧਨੀਆ ਦਾ ਸੁੱਕਾ ਪਾਊਡਰ ਪਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਪਾ ਸਕਦੇ ਹੋ, ਪਰ ਆਪਾਂ ਸਿਰਫ ਬੇਸਿਕ ਮਸਾਲੇ ਪਾਏ ਨੇ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ, ਇਸ ਨੂੰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਤੁਸੀਂ ਥੋੜ੍ਹੀ ਦੇਰ ਬਾਅਦ ਇਸ ਦੇ ਵਿੱਚੋਂ ਇੱਕ ਪੀਸ ਲੈ ਕੇ ਆਪਣਾ ਨਮਕ ਮਿਰਚ ਦੇਖ ਸਕਦੇ ਹੋ। ਜੇਕਰ ਘੱਟ ਵੱਧ ਹੈ, ਤੁਸੀਂ ਇਸ ਸਟੇਜ ਦੇ ਉੱਤੇ ਪਾ ਸਕਦੇ ਹੋ। ਅਗਰ ਬਿਲਕੁਲ ਨਮਕ ਠੀਕ ਆ ਤਾਂ ਉਸ ਤੋਂ ਬਾਅਦ ਤੁਸੀਂ ਇਹਦੇ 'ਚ ਪਾਓਗੇ ਸ਼ੱਕਰ ਜਾਂ ਖੰਡ। ਇੱਥੇ ਮੈਂ ਖੰਡ ਪਾਈ ਆ, ਸ਼ੂਟ ਕਰਨਾ ਭੁੱਲ ਗਈ ਸੀ। ਖੰਡ ਪਾਉਣ ਨਾਲ ਜਿਹੜਾ ਇਹ ਅਚਾਰ ਲੰਮੇ ਸਮੇਂ ਤੱਕ ਰਹਿੰਦਾ ਹੈ ਅਤੇ ਖਰਾਬ ਨਹੀਂ ਹੁੰਦਾ। ਅਕਸਰ ਅਚਾਰ ਜਿਹੜਾ ਚਿੱਟਾ ਚਿੱਟਾ ਹੋ ਜਾਂਦਾ, ਇਹ ਖੰਡ ਨਾਲ ਇਹਦੀ ਜਿਹੜੀ ਲਾਈਫ ਹੈ ਬਹੁਤ ਸੋਹਣੀ, ਬਹੁਤ ਵੱਧ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਕਿ ਚੰਗੀ ਤਰ੍ਹਾਂ ਜਿਹੜੀ ਚਾਸ਼ਣੀ ਹੈ ਇਹਦੇ ਉੱਤੇ ਕੋਟਡ ਹੋ ਗਈ ਹੈ। ਸੋ ਠੰਡਾ ਕਰਨ ਤੋਂ ਬਾਅਦ ਤੁਸੀਂ ਕੱਚ ਦੇ ਜਾਰ ਵਿੱਚ ਇਸ ਨੂੰ ਫਿਲ ਕਰੋਗੇ। ਇੱਥੇ ਮੈਂ ਕੱਚ ਦੇ ਜਾਰ ਵਿੱਚ ਫਿਲ ਕਰ ਰਿਹਾ। ਇਹ ਅਚਾਰ ਫਰਿੱਜ ਵਿੱਚ ਰੱਖੋ, ਇੱਕ ਸਾਲ ਤੱਕ ਵੀ ਅਚਾਰ ਖਰਾਬ ਨਹੀਂ ਹੁੰਦਾ ਅਤੇ ਨਾ ਚਿੱਟਾ ਹੁੰਦਾ। ਸੋ ਪਾਓ, ਖਾਓ ਅਤੇ ਆਪਣੀ ਫੈਮਿਲੀ ਨੂੰ ਖਵਾਓ।